ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਬਹੁਤ ਹੀ ਸੋਹਣੀਆਂ ਨੇ, ਕਾਟਨ ਦੀਆਂ ਕਲੈਕਸ਼ਨਾਂ। ਵੈਸੇ ਵੀ ਹੁਣ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਮੈਂ ਪ੍ਰੈਫਰ ਕਰਦੀ ਹਾਂ ਹਮੇਸ਼ਾ ਹੀ ਕਿ ਜੋ ਟਰੈਂਡੀ ਸਮਰ ਸਪੈਸ਼ਲ, ਗਰਮੀਆਂ ਲਈ ਸਪੈਸ਼ਲ ਕਾਟਨ ਦੇ ਕਢਾਈਆਂ ਵਾਲੇ ਜਾਂ ਸਿੰਪਲ ਸੋਬਰ ਡੇਲੀ ਵੀਅਰ ਵਾਲੇ ਟੌਪ ਐਂਡ ਬਾਟਮ ਦੇ matchingsuit, ਜਿਵੇਂ ਦੇ ਵੀ ਸੂਟ ਅੱਜ ਕੱਲ੍ਹ ਟਰੈਂਡ ਵਿੱਚ ਕਰ ਰਹੇ ਹੋਣ, ਟਰੈਂਡ ਕਰ ਰਹੇ ਹੋਣ, ਟਰੈਂਡ ਵਿੱਚ ਹੈਗੇ ਨੇ ਜਿਹੜੇ ਸੂਟ, ਮੈਂ ਉਹੀ ਪ੍ਰੈਫਰ ਕਰਦੀ ਹਾਂ ਕਿ ਇੱਥੇ ਲੈ ਕੇ ਆਵਾਂ। ਬਾਕੀ ਕਲੈਕਸ਼ਨਾਂ ਹਮੇਸ਼ਾ ਮੈਂ ਉਹੀ ਲੈ ਕੇ ਆਉਂਦੀ ਹਾਂ ਜਿਹੜੀਆਂ ਕਿ ਬਹੁਤ ਹੀ ਸੋਹਣੇ ਰੰਗਾਂ ਵਿੱਚ ਪਿਆਰੇ ਪਿਆਰੇ ਕੰਮ ਜਿਨ੍ਹਾਂ ਦੇ ਉੱਪਰ ਹੋਇਆ ਹੁੰਦਾ, ਕਢਾਈਆਂ ਵਾਲੇ ਹੋਣ, ਚਾਹੇ ਪਲੇਨ ਹੋਣ, ਚਾਹੇ ਫਿਰ ਗਲੇ ਦੇ ਉੱਪਰ ਹੀ ਕੰਮ ਹੋਇਆ ਹੋਵੇ। ਸਾਰਾ ਇਹ ਕਿ ਮੈਂ ਬੜੇ ਹੀ ਆਪਣੇ ਵੱਲੋਂ ਕੋਸ਼ਿਸ਼ ਇਹ ਕਰਦੀ ਹਾਂ ਕਿ ਉਹ ਕਲੈਕਸ਼ਨ ਲੈ ਕੇ ਆਵਾਂ ਜਿਹੜੀਆਂ ਸਾਰਿਆਂ ਨੂੰ ਪਸੰਦ ਆਉਣ, ਜਿਹੜੇ ਕਲਰ ਕੰਬੀਨੇਸ਼ਨ ਹੋਣ ਉਹ ਸਭ ਨੂੰ ਪਸੰਦ ਆਉਣ, ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ, ਚਾਹੇ ਉਹ ਗਰਲਿਸ਼ ਲੁੱਕ ਵਾਲੀਆਂ, ਨਿਊਲੀ ਵੈਡਸ ਵਾਲੀਆਂ ਜਾਂ ਫਿਰ ਥੋੜ੍ਹੀਆਂ ਓਲਡ ਏਜ ਵਾਲਿਆਂ ਲਈ ਕਲੈਕਸ਼ਨਾਂ ਸਾਰੀਆਂ ਲੈ ਕੇ ਆਉਂਦੀ ਹਾਂ। ਹਮੇਸ਼ਾ ਕਲੈਕਸ਼ਨਾਂ ਜਿਹੜੀਆਂ ਮੇਰੀਆਂ ਬਹੁਤ ਹੀ ਅਫੋਰਡੇਬਲ ਪ੍ਰਾਈਸ ਵਿੱਚ ਹੁੰਦੀਆਂ ਨੇ। ਅੱਜ ਵਿੱਚ ਵੀ ਬਹੁਤ ਹੀ ਕਲੈਕਸ਼ਨਾਂ ਐਵੇਂ ਦੀਆਂ ਜਿਹੜੀਆਂ ਬੜੀਆਂ ਘੱਟ ਰੇਟਾਂ ਵਾਲੀਆਂ ਨੇ। ਸਾਰੀਆਂ ਕਲੈਕਸ਼ਨਾਂ 700 800 ਦੇ ਅੰਦਰ ਅੰਦਰ ਵਿੱਚ, ਕੁਛ 450 ਦੀਆਂ, ਕੁਛ 500 ਦੀਆਂ, 550, 600, 650, 700 ਤੱਕ ਦੀ ਰੇਂਜ ਵਾਲੀਆਂ ਕਲੈਕਸ਼ਨਾਂ ਨੇ। ਬਾਕੀ ਅਗਰ ਕੁਐਰੀ ਕਰਨੀ ਹੈ ਇਹਨਾਂ ਦੀ ਕੋਈ ਵੀ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਜਿਸ ਵੀ ਸੂਟ ਦੀ ਡਿਸਕ੍ਰਿਪਸ਼ਨ ਜਾਣਨੀ ਹੈ, ਕਿੰਨਾ ਮੀਟਰ ਉਹਦਾ ਫੈਬਰਿਕ ਮਿਲੇਗਾ, ਟੌਪ ਬਾਟਮ ਐਂਡ ਦੁਪੱਟਾ ਹੈਗਾ ਅਤੇ ਉਹਦਾ ਕਿੰਨਾ ਆਏਗਾ, ਮੈਚਿੰਗ ਸੂਟਾਂ ਬਾਰੇ ਜਾਣਨਾ ਤਾਂ ਨੰਬਰ ਆਪਣਾ ਮੈਂ ਐਡ ਕੀਤਾ ਹੋਇਆ, ਉਹਨਾਂ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਕਲਰ ਆਪਸ਼ਨ ਜਿਹੜੇ ਜਿਹੜੇ ਇੱਥੇ ਮੈਂਸ਼ਨ, ਕਈ ਵਾਰੀ ਥੋੜ੍ਹੀ ਕਨਫਿਊਜ਼ਨ ਹੁੰਦੀ ਹੈ, ਇਸ ਲਈ ਅਸੀਂ ਕਲਰ ਉਹਦੇ ਉੱਪਰ ਮੈਂਸ਼ਨ ਕਰ ਦਿੰਦੇ ਹਾਂ ਅਤੇ ਕਲਰ ਉਹੀ ਆਏਗਾ ਜੋ ਇੱਥੇ ਸ਼ੋਅ ਹੋ ਰਿਹਾ। ਬਾਈ ਚਾਂਸ ਕੈਮਰਾ ਦੇ ਇਫੈਕਟ ਦੇ ਕਾਰਨ ਕਿਸੇ ਟਾਈਮ ਥੋੜ੍ਹਾ ਲਾਈਟ ਡਾਰਕ ਡਿਫਰੈਂਸ ਹੋ ਸਕਦਾ, otherwise same as it is colour ਆਉਂਦਾ ਜਿਵੇਂ ਦਾ ਇੱਥੇ ਅਸੀਂ ਸ਼ੋਅ ਕਰਦੇ ਹਾਂ ਪਿਕਚਰਸ ਦੇ ਵਿੱਚ, ਜਾਂ ਕਿਸੇ ਟਾਈਮ ਵੀਡੀਓ ਅਪਡੇਟ ਕਰਦੇ ਹਾਂ ਤਾਂ ਉਹਦੇ ਵਿੱਚ ਜੋ ਵੀ ਹੁੰਦਾ ਸਾਰਾ ਸੇਮ ਐਜ਼ it is ਹੁੰਦਾ ਜਿਵੇਂ ਇੱਥੇ ਸ਼ੋਅ ਹੋ ਰਿਹਾ ਹੁੰਦਾ। ਹਮੇਸ਼ਾ ਮੇਰੀਆਂ ਵੀਡੀਓ ਛੋਟੀਆਂ ਛੋਟੀਆਂ ਹੁੰਦੀਆਂ ਨੇ, ਅੱਜ ਦੀ ਵੀਡੀਓ ਮੈਂ ਛੋਟੀ ਜਿਹੀ ਬਣਾਈ ਹੈ। ਕਲੈਕਸ਼ਨਾਂ ਸਾਰੀਆਂ ਕਾਟਨ ਦੀਆਂ ਨੇ, ਸਾਰੇ ਸੂਟ ਅਵੇਲੇਬਲ ਨੇ, ਕੁਐਰੀ ਕਰਨੀ ਦਾ ਨੰਬਰ ਐਡਡ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.